ਬਠਿੰਡੇ ਖੜੇ ਆ, ਜੋ ਕਿ ਮੇਲਿਆਂ ਦਾ ਗੜ੍ਹ ਕਰਕੇ ਜਾਣਿਆ ਜਾਂਦਾਗਾ, ਤੇ ਜੋ ਇੱਥੇ ਮੇਲੇ ਲੰਮੇ ਟਾਈਮ ਤੋਂ ਕਰਾ ਰਹੇ ਆ, ਸਾਡੇ ਪਿੰਡ ਦੇ ਗਵਾਂਢੀ ਵੀ ਆ ਤੇ ਸਾਡੇ ਦੋਸਤ ਮਿੱਤਰ ਵੀ ਆ, ਵੀਰ ਗਗਨ। ਤੇ ਲੰਮੇ ਟਾਈਮ ਤੋਂ ਇਹ ਮੇਲਿਆਂ ਨਾਲ ਜੁੜੇ ਹੋਏ ਆ ਤੇ ਬਠਿੰਡੇ 'ਚ ਵੀ ਮੇਲਾ ਕਰਾਉਂਦੇ ਆ ਤੇ ਆਸੇ-ਪਾਸੇ ਵੀ। ਤੇ ਕਿਹੜਾ ਮੇਲਾ, ਕਿਹੜੀ ਲੋਕੇਸ਼ਨ ਆ? ਹਾਂਜੀ ਭਾਈ, ਸਤਿ ਸ੍ਰੀ ਅਕਾਲ।
ਬਾਈ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਸਾਡਾ ਜਿਹੜਾ ਇਹ Bathinda International Trade Fair 2025 ਅਸੀਂ ਬਠਿੰਡਾ ਦੇ ਵਿੱਚ ਕਰਵਾ ਰਹੇ ਹਾਂ।
ਬਿਲਕੁਲ।
ਤੇ ਇਹ ਬਾਈ ਪਾਵਰ ਹਾਊਸ ਰੋਡ ਬਠਿੰਡਾ ਦੇ ਵਿੱਚ ਲੱਗ ਰਿਹਾ ਹੈਗਾ।
ਹਾਂਜੀ।
ਜਿੱਥੇ ਲਗਭਗ 15 ਸਟੇਟਾਂ ਦੇ ਇੱਥੇ ਕਾਰੀਗਰ ਪਹੁੰਚੇ ਹੋਏ ਨੇ।
ਬਿਲਕੁਲ।
ਤੇ ਇਹਦੇ ਵਿੱਚ ਪੰਜਾਬੀ ਬੁੱਕਸ ਹੈ, ਫੂਡ ਕੋਰਟ ਆ ਤੇ ਹੋਰ ਬੜਾ ਕੁਝ ਹੈ, ਸਹਾਰਨਪੁਰ ਦਾ ਫਰਨੀਚਰ ਹੈ, ਕਾਰਪੇਟ ਹੈ ਤੇ ਹੋਰ ਵੀ ਕਰੋਕਰੀ ਵਗੈਰਾ ਜਾਂ ਕੱਪੜੇ ਲਾ ਲਓ, ਬੈੱਡ ਸ਼ੀਟ ਲਾ ਲਓ, ਮੈਟਲ ਦੀਆਂ ਡੈਕੋਰੇਸ਼ਨ ਆਈਟਮਾਂ, ਹੋਰ ਵੀ ਬੜਾ ਕੁਝ ਆ ਬਾਈ।
ਬਿਲਕੁਲ। ਹੂੰ ਹੂੰ ਤੇ ਹੁਣ ਆਪਾਂ ਥੋੜਾ ਜਿਹਾ ਗੇੜਾ ਲੱਗੇ ਮੇਲੇ ਦਾ ਨਾ। ਆਜੋ ਭੁੱਲਰ ਸਾਹਿਬ।
ਹਾਂ, ਇਹ ਪੱਕੇ ਤੋਂ ਆ।
ਅੱਛਾ, ਪੱਕੇ ਤੋਂ। ਲੈ ਮਿੱਤਰੋ, ਇਹ ਬਾਈ ਪੱਕੇ ਤੋਂ ਆਪਣੇ, ਇਹ ਵੀ ਗਵਾਂਢੀ ਪਿੰਡਾਂ ਦਾ ਮੁੰਡਾ ਗਾ, ਤੇ ਇਹਨਾਂ ਨੇ ਆਪ ਦਾ ਸਾਰਾ ਲੋਕਲ ਹੀ ਲਾ ਰੱਖਿਆ ਗਾ ਨਾ। ਤੇ ਕਾਹਦਾ ਕਾਹਦਾ ਲਾਇਆ ਬਾਈ ਇਹ ਆਪਾਂ?
ਇਹਨਾਂ ਨੇ ਬਾਈ
ਕਸ਼ਮੀਰੀ ਕਿੱਕਰ ਦੇ ਫੁੱਲਾਂ ਦਾ ਸ਼ਹਿਦ ਹੈ, ਆਹ ਟਾਹਲੀ ਸਫੈਦਾ ਕੜੀ ਪੱਤੇ ਦੇ ਫੁੱਲਾਂ ਦਾ ਸ਼ਹਿਦ ਹੈ, ਆਹ ਸੂਰਜਮੁਖੀ ਦੇ ਫੁੱਲਾਂ ਦਾ ਸ਼ਹਿਦ ਹੈ, ਆਹ ਬੇਰੀ ਦੇ ਫੁੱਲਾਂ ਦਾ ਸ਼ਹਿਦ ਹੈ, ਆਹ ਅਜਵਾਇਣ ਦੇ ਫੁੱਲਾਂ ਦਾ ਸ਼ਹਿਦ ਹੈ ਜੀ।
ਠੀਕ ਆ। ਸਾਰਾ ਸ਼ਹਿਦ ਹੀ ਆਪਣੇ ਕੋਲ?
ਹਾਂਜੀ।
ਕਿੰਨੇ ਪ੍ਰਕਾਰ ਦਾ ਸ਼ਹਿਦ ਹੋਣਾ ਆਪਣੇ ਕੋਲੇ?
ਸਾਡੇ ਕੋਲ 7 10 ਪ੍ਰਕਾਰ ਦਾ ਸ਼ਹਿਦ ਹੈ ਜੀ।
10 ਪ੍ਰਕਾਰ ਦਾ।
ਹਾਂਜੀ।
ਤੇ ਕਿੰਨੇ ਪ੍ਰਕਾਰ ਦਾ ਇਤਰ ਆਪਣੇ ਕੋਲੇ?
सर हमारे पास सारे प्रकार के इतर मिल जाएंगे आपको, फूलों के, लकड़ी के, हर प्रकार के इतर है हमारे पास।
ਅੱਛਾ, ਹਰ ਪ੍ਰਕਾਰ ਦੀ ਕੋਈ ਸਪੈਸ਼ਲ ਕੀ ਤਿਆਰ ਕਰਵਾਉਣਾ ਚਾਹੇ?
जी स्पेशल तैयार करना चाहे लाइव परफ्यूम तैयार करके दे देते हैं। जो महंगे से महंगा परफ्यूम आपको बहुत कम सस्ते रेटों में यहाँ पर मिल जाएगा आपको।
ਅੱਛਾ,
हमारे पास यहाँ पर अभी 70 से ज़्यादा तरीके की फ्रेगनेंस होने वाली है। इसमें से बड़ा ब्रांड गुच्ची फ्लोरो हुआ, जैस्मिन हुआ, मोगरा, गुलाब, संदल, जैस्मिन, हर तरह की फ्रेगनेंस मिल जाएगी आपको। और हमारे खुद की मैन्युफैक्चरिंग रहने वाली है, हमारा खुद का अपना बनता है ये।
ਠੀਕ ਆ,
जी।
Thank you. ਲੋ ਮਿੱਤਰੋ, ਇੱਥੇ ਇਤਰ ਦਾ ਵੀ ਲਓ ਨਜ਼ਾਰਾ। ਜੇ ਕਿਸੇ ਨੇ ਸਪੈਸ਼ਲ ਤਿਆਰ ਕਰਵਾਉਣਾ, ਉਹ ਵੀ ਬਾਈ ਤਿਆਰ ਕਰਵਾ ਕੇ ਦੇ ਦੇਣਗੇ। ਵੈਸਟ ਬੰਗਾਲ ਦੀ ਆਪਣੀ ਜਿਹੜੀ ਉਹਨਾਂ ਦੀਆਂ ਮਸ਼ਹੂਰ ਚੀਜ਼ਾਂ ਗੀਆਂ, ਤੇ ਉਹ ਵੀ ਕਹਿੰਦੇ ਕੱਲ ਤੱਕ ਇਹਨਾਂ ਕੋਲੇ ਹੋਰ ਸਮਾਨ ਬਹੁਤ ਆ ਰਿਹਾ ਹੈਗਾ ਵੈਸਟ ਬੰਗਾਲ ਤੋਂ ਆਪਣੇ ਬਠਿੰਡੇ ਦੇ ਵਿੱਚ। ਹਾਂਜੀ, ਇਹ ਯੂਪੀ ਦੀ ਸਟਾਲ ਆ।
ਇਹ ਯੂਪੀ ਦੀ ਹੈ ਜੀ ਸਟਾਲ। ਲੈਦਰ ਤੋਂ ਤਿਆਰ ਹੋਇਆ ਹੋਇਆ ਇਹ ਸਾਰਾ ਕੁਝ।
ਅੱਛਾ, ਸਾਰਾ ਬਾਈ ਕਹਿੰਦਾ ਲੈਦਰ ਤੋਂ ਤਿਆਰ ਹੋਇਆ ਹੋਇਆ ਇਹ। ਇਹ ਵੀ ਬਹੁਤ ਕਮਾਲ ਆ, ਇਹ ਵੀ ਮਤਲਬ ਕਿ ਆਪਣੇ ਘਰਾਂ ਦੀ ਜਿਹੜੀ ਰੌਣਕ ਨੂੰ ਵਧਾ ਸਕਦਾ ਗਗਨ, ਹਨਾ?
ਬਿਲਕੁਲ ਜੀ ਵੀਰੇ, ਬਿਲਕੁਲ। ਇਹ ਜੰਮੂ ਕਸ਼ਮੀਰ ਦੇ ਆ ਗਏ।
ਲੈ ਵੀ ਇਹ ਆ ਗਿਆ ਜੰਮੂ ਕਸ਼ਮੀਰ ਦਾ ਹੈ।
ਹਾਂਜੀ, ਇਹ ਰਾਜਸਥਾਨ।
ਇਹ ਰਾਜਸਥਾਨ ਦੀ ਆ ਗਈ ਜੁੱਤੀ ਹੈ, ਪੰਜਾਬ ਦੀ ਮਸ਼ਹੂਰ ਸੀ, ਹੁਣ ਰਾਜਸਥਾਨ ਦੀ ਮਸ਼ਹੂਰ ਹੋ ਗਈ ਹੈ।
ਬਿਲਕੁਲ ਜੀ। ਇਹ ਬੈੱਡ ਸ਼ੀਟ ਆ ਗਈਆਂ।
ਬੈੱਡ ਸ਼ੀਟਾਂ।
ਇਹ ਜਿਹੜੀਆਂ ਬਗੌਲ ਦੀਆਂ ਸਟਾਲਾਂ ਨੇ, ਇਹਨਾਂ ਕੋਲੇ ਸਮਾਨ ਖਤਮ ਹੋ ਗਿਆ।
ਅੱਛਾ, ਪਾਗਲਪੁਰ, ਪਾਗਲ ਬਣਾਇਆ ਪਤਾ ਇਹਨੂੰ।
ਭਾਗਲਪੁਰ, ਭਾਗਲਪੁਰੀ ਸੂਟ ਹੈ।
कलकत्ता का।
हाँ, ये भागलपुरी मटेरियल्स बनता है वहाँ पर और उसमें हम लोग उसको प्रिंटिंग करके प्रोडक्शन करते हैं सूट का, printing, dyeing, processing all.
अच्छा, Okay,
हाँ, हैंडलूम का ये सारा माल है।
हैंडलूम का सब आपके पास मिलता है।
हाँ, हैंडलूम।
तो अभी हैंडलूम का तो मेन।
हम लोग को वहाँ पर बंगाल में बकेश्वर बोल के है, बकेश्वर, वहाँ से भी कपड़ा आता है, कपड़ा बनवाते हैं हम लोग, मैन्युफैक्चरिंग करके उसको प्रोसेसिंग सूट पेश करते हैं।
हाँ, ठीक है, thank you.
ਪਿੱਤਲ ਦੀਆਂ।
ਮੈਂ ਸੂਟ ਸਾੜਾ।
ਹਾਂਜੀ, ਆਹ ਪਿੱਤਲ ਦਾ ਆ ਗਿਆ ਸਾਰਾ।
ਇਹ ਪਿੱਤਲ ਦਾ ਆ ਗਿਆ ਮਿੱਤਰੋ, ਪਿੱਤਲ ਦੇ ਵੀ ਲੈ ਕੇ ਪਹੁੰਚੇ ਆਪਣਾ। ਆ ਵੀ ਲੱਕੜ ਦਾ ਆ ਗਿਆ ਸਮਾਨ ਸਾਰਾ ਹਨਾ, ਰਸੋਈ ਦਾ ਜਿੰਨਾ ਸਮਾਨ, ਰਸੋਈ ਤੋਂ ਬਿਨਾ ਹੋਰ ਸ਼ੋਅ ਪੀਸ ਵਗੈਰਾ ਸਭ ਕੁਝ ਇੱਥੇ। ਮੈਸ਼ਰਖਾਨ ਵਾਲੇ ਦੋਸਤੋ ਆਪਣੇ ਪੰਜਾਬ ਦੀ ਆ ਬਾਈ, ਤੇ ਇਹਨਾਂ ਦਾ ਗੁੜ ਜਿਹੜਾ ਪੂਰਾ ਮਤਲਬ ਕਿ ਪੰਜਾਬ ਦੇ ਵਿੱਚ ਤੇ ਆਸੇ-ਪਾਸੇ ਪੂਰਾ ਮੰਨਿਆ ਜਾਂਦਾ, ਮਸ਼ਹੂਰ ਆ ਪੂਰਾ। ਸਤਿ ਸ਼੍ਰੀ ਅਕਾਲ ਜੀ, ਠੀਕ ਠਾਕ ਹੋ ਜੀ?
ਠੀਕ ਠਾਕ ਹੈ ਜੀ,
ਕਿੱਦਾਂ ਰਿਹਾ ਮੇਲੇ ਤੇ ਰਿਸਪੌਂਸ ਜੀ?
ਬਹੁਤ ਵਧੀਆ ਜੀ।
ਅੱਛਾ, ਤੇ ਆਪਣਾ ਨਾਮ ਤੇ ਆਪਣੀ ਲੋਕੇਸ਼ਨ ਤੇ ਫਰਮ ਦਾ ਨਾਮ ਜੀ?
ਨਾਮ ਗੁਰਪ੍ਰੇਮ ਸਿੰਘ ਜੀ, ਪਿੰਡ ਮੈਸਰਖਾਨਾ, ਕਿਸਾਨ ਘਲਾੜਾ ਮੈਸਰਖਾਨਾ ਬੱਸ ਸਟੈਂਡ ਤੇ ਆਪਣਾ ਜੀ।
ਹਾਂਜੀ, ਕਿਸਾਨ ਘਲਾੜ ਦਾ ਮਿੱਤਰੋ ਹਰੇਕ ਨੂੰ ਪਤਾ ਹੀ ਹੈ ਮਿਲਦਾ ਆਪਣੇ ਨਾ, ਤੇ ਫਿਰ ਵੀ ਅੱਜ ਤੁਹਾਨੂੰ ਕੁਆਲਿਟੀ ਅਸੀਂ ਲਾਈਵ ਦਿਖਾ ਦਣੇ ਆ।
ਹਾਂਜੀ,
ਆਹ ਮਾਰ ਦਿਓ ਕੈਮਰਾ ਵੀ ਇਹਨਾਂ ਕੋਲੇ ਵੈਰਾਈਟੀ ਮੈਨੂੰ ਐ ਲੱਗਦਾ ਵੀ।
ਆਹ ਚਾਹ ਵਾਲੇ ਤੋਂ ਸ਼ੁਰੂ ਕਰ ਲਓ ਜੀ।
ਅੱਛਾ,
ਇਹ ਚਾਹ ਵਾਲਾ ਜੀ, ਨਾਰੀਅਲ ਦਾ, ਔਲੇ ਦਾ, ਮੂੰਗਫਲੀ ਦਾ, ਸੌਂਫ ਜਮੈਨ ਦਾ। ਇਹ ਤਿਰਪੁਲਾ ਜੀ, ਇਹ ਹਰਬਲ ਹੈ, ਤਿਲਾਂ ਵਾਲਾ, ਗਾਜਰਾਂ ਵਾਲਾ ਜੀ, ਅਲਸੀ ਦੀ ਪਿੰਨੀ, ਨਾਰੀਅਲ ਦੀ ਪਿੰਨੀ, ਤਿਲਾਂ ਦੀ ਪਿੰਨੀ, ਗੁੜ ਚਣਾ।
ਅਲਸੀ ਪਿੰਨ, ਮਤਲਬ ਕਾਫੀ ਵੈਰਾਈਟੀ ਆ ਗਈ ਇੱਥੇ।
ਹਾਂਜੀ ਹਾਂਜੀ ਹਾਂਜੀ,
ਤੇ ਜੇ ਕੋਈ ਹੋਰ ਐਦੂ ਵੀ ਸਪੈਸ਼ਲ ਕੋਈ ਤਿਆਰ ਕਰਵਾਉਣਾ ਚਾਹਵੇ?
ਹੈਗੀ ਜੀ, ਹੈਗੀ ਹੈ।
ਅੱਛਾ, ਉਹ ਵੀ ਆਪਣੇ ਕੋਲ ਮਿਲ ਜਾਣਗੀਆਂ।
ਹਾਂਜੀ ਹਾਂਜੀ ਹਾਂਜੀ, ਜਿਵੇਂ ਥੋੜ੍ਹੀਆਂ ਮਹਿੰਗੀਆਂ ਆਈਟਮਾਂ, ਡਰਾਈ ਫਰੂਟ ਵਾਲਾ ਹੋ ਗਿਆ, ਹਾਂਜੀ, ਇਹ ਮਹਿੰਗੇ ਥੋੜ੍ਹੇ, ਉਹ ਫਿਰ ਚੱਲਦੇ ਨਹੀਂ ਮੇਲੇ ਤੇ ਜੀ।
ਅੱਛਾ, ਬਹੁਤ ਵਧੀਆ। ਹਾਂਜੀ, ਬਿਲਕੁਲ। ਹਾਂਜੀ ਦੋਸਤੋ, ਜੇਕਰ ਕਿਸੇ ਨੇ ਡਰਾਈ ਫਰੂਟ ਵਾਲਾ ਵੀ ਗੁੜ ਚਾਹੀਦਾ ਹੋਵੇ ਨਾ, ਤੇ ਤੁਸੀਂ ਕਿਸਾਨ ਘਲਾੜੇ ਤੇ ਆਪਾਂ ਨੰਬਰ ਬੋਲ ਦਿਓ ਜੀ।
9417560681।
ਇਸ ਨੰਬਰ ਤੇ ਤੁਸੀਂ ਕੰਟੈਕਟ ਕਰ ਸਕਦੇ ਹੋ ਤੇ ਆਪਣਾ ਚੁਆਇਸ ਮੁਤਾਬਕ ਵੀ ਗੁੜ ਤਿਆਰ ਕਰਵਾ ਸਕਦੇ ਹੋ।
ਹਾਂਜੀ, ਮਿਹਰਬਾਨੀ।
ਧੰਨਵਾਦ ਜੀ।
ਵਧੀਆ ਚੱਲ ਰਿਹਾ ਗਗਨ ਮੇਲਾ ਦਾ ਰਿਸਪਾਂਸ ਵਧੀਆ ਮਿਲ ਰਿਹਾ ਬਾਈ?
ਬਹੁਤ ਵਧੀਆ ਬਾਈ, ਬਹੁਤ ਵਧੀਆ ਜੀ।
ਲੈ ਮਿੱਤਰੋ, ਪਿੰਡਾਂ ਵਾਲਿਓ, ਬੱਚਿਆਂ ਨੂੰ ਘੁਮਾ ਲਿਆ ਕਰੋ। ਬਠਿੰਡੇ ਆਉਣ ਤੇ ਕੋਈ ਜ਼ਿਆਦਾ ਖਰਚ ਨਹੀਂ ਪੈਂਦਾਗਾ ਤੇ ਥੋੜਾ ਜਿਹਾ ਬੱਚਿਆਂ ਨੂੰ ਵੀ ਇੰਜੋਏ ਹੁੰਦਾ ਤੇ ਥੋੜਾ ਜਿਹਾ ਸਟ੍ਰੈਸ ਫ੍ਰੀ ਹੁੰਦਾ ਇੱਥੇ ਆ ਕੇ ਬੰਦਾ, ਹਨਾ?
ਬਿਲਕੁਲ ਵੀਰੇ, ਬਿਲਕੁਲ। ਅਸਲੀ ਬਾਈ ਇਹ ਹੋਰ ਵੀ ਗੱਲ ਆ ਨਾ ਵੀ ਅਲੱਗ-ਅਲੱਗ ਸਟੇਟਾਂ ਦੇ, ਮੰਨ ਕੇ ਚਲੋ ਜਿਵੇਂ ਹੁਣ ਇਹ ਯੂਪੀ ਦੇ ਹੈਗੇ, ਯੂਪੀ ਦਾ ਇੱਕ ਜ਼ਿਲ੍ਹਾ ਹੈਗਾ, ਪਤਾ ਨਹੀਂ ਤਹਿਸੀਲ ਹੈ ਖੇਖੜਾ, ਉੱਥੋਂ ਦੀਆਂ ਬੈੱਡ ਸ਼ੀਟਾਂ ਇਹ ਮਸ਼ਹੂਰ ਆ।
ਹਾਂ ਹਾਂ
ਤੇ ਇਹ ਅਲੱਗ-ਅਲੱਗ ਮੰਨ ਕੇ ਚਲੋ ਜਿੱਥੋਂ ਦਾ ਕੋਈ ਪ੍ਰਸਿੱਧ ਚੀਜ਼ ਆ ਨਾ, ਉਹ ਆਈ ਜਿਵੇਂ ਸਹਾਰਨਪੁਰ ਦਾ ਫਰਨੀਚਰ ਹੋ ਗਿਆ ਨਾ, ਇੱਕ ਬਿਹਾਰ ਮਸ਼ਹੂਰ ਆ, ਵੀ ਅਲੱਗ-ਅਲੱਗ ਆਪਾਂ ਨੂੰ ਸਟੇਟਾਂ ਦਾ ਕਲਚਰ ਵੀ ਮਿਲਦਾ ਦੇਖਣ ਨੂੰ।
ਬਿਲਕੁਲ। ਹਾਂ ਹਾਂ ਤੇ ਬਾਈ ਇਹ ਜਾਂਦੇ ਜਾਂਦੇ ਦੱਸ ਦਿਓ ਵੀ ਕਦੋਂ ਤੱਕ ਲਾਸਟ ਹੈ ਇਹ?
ਇਹ ਬਾਈ 23 ਨਵੰਬਰ ਤੱਕ ਲਾਸਟ ਹੈ ਜੀ।
ਅੱਛਾ।
ਪਾਵਰ ਹਾਊਸ ਰੋਡ ਇਹਦੀ ਲੋਕੇਸ਼ਨ ਆ, ਪੁੱਡਾ ਗਰਾਊਂਡ ਦੇ ਵਿੱਚ।
ਹਾਂ। ਤੇ ਟਾਈਮਿੰਗ?
ਟਾਈਮਿੰਗ ਵੀਰੇ 12 ਵਜੇ ਤੋਂ ਲੈ ਕੇ ਸ਼ਾਮ 9, 9:30, 10 ਵਜੇ ਦੇ ਤੱਕ ਚੱਲਦੀ ਹੈ ਜੀ।
ਲੈ ਵੀ ਦੋਸਤੋ, ਆਪਣੇ ਬੱਚਿਆਂ ਨੂੰ ਲੈ ਕੇ ਪਹੁੰਚੋ ਬਠਿੰਡਾ ਤੇ ਇਹ ਮੌਕਾ ਹੈਗਾ 23 ਨਵੰਬਰ ਤੱਕ, ਤੇ ਵੀਡੀਓ ਕਰ ਦਿਓ ਸ਼ੇਅਰ ਜੋ ਘਰ ਬੈਠੇ ਆਨੰਦ ਮਾਣ ਸਕਣ। ਧੰਨਵਾਦ ਦੋਸਤੋ।